ਸਾਲ ਭਰ ਕੇ ਆ, ਭਾਵੇਂ ਤੁਸੀਂ 2 ਸਾਲ ਰੱਖੋ, 3 ਸਾਲ ਰੱਖੋ। ਸਿੰਪਲ ਅਚਾਰ ਜਿਹੜਾ ਨਮਕੀਨ ਆ, ਉਹ ਆਪਾਂ ਉਹਦੀ ਪ੍ਰੀਜ਼ਰਵੇਸ਼ਨ ਆਪਾਂ ਕਿਵੇਂ ਕਰ ਸਕਦੇ ਆ ਤਾਂ ਕਿ ਉਹ ਖਰਾਬ ਨਾ ਹੋਵੇ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। Cook with Jasvir channel ਤੇ ਹਾਜ਼ਰ ਹੋ ਗਏ ਆਂ ਜੀ ਅੱਜ ਦੀ ਵੀਡੀਓ ਲੈ ਕੇ ਨਿੰਬੂ ਦੇ ਅਚਾਰ ਦੀ। ਨਿੰਬੂ ਦਾ ਅਚਾਰ ਜਿਹੜਾ ਕਿ ਸਾਲ ਭਰ ਕੇ ਆ, ਭਾਵੇਂ ਤੁਸੀਂ 2 ਸਾਲ ਰੱਖੋ, 3 ਸਾਲ ਰੱਖੋ। ਖੱਟਾ ਮਿੱਠਾ ਅਚਾਰ ਅਕਸਰ ਲੰਬਾ ਸਮਾਂ ਚੱਲ ਜਾਂਦਾ ਕਿਉਂਕਿ ਉਹਦੇ ਵਿੱਚ ਪ੍ਰੀਜ਼ਰਵੇਸ਼ਨ ਦਾ ਕੰਮ ਆ ਜਿਹੜਾ ਮਿੱਠਾ ਕਰ ਜਾਂਦਾ। ਸਿੰਪਲ ਅਚਾਰ ਜਿਹੜਾ ਨਮਕੀਨ ਆ, ਉਹ ਆਪਾਂ ਉਹਦੀ ਪ੍ਰੀਜ਼ਰਵੇਸ਼ਨ ਆਪਾਂ ਕਿਵੇਂ ਕਰ ਸਕਦੇ ਆ ਤਾਂ ਕਿ ਉਹ ਖਰਾਬ ਨਾ ਹੋਵੇ। ਆਪਾਂ ਨੇ ਕਿਹੜੇ ਕਿਹੜੇ ਇਨਗਰੀਡੀਐਂਟਸ ਲੈਣੇ ਆ, ਤੁਸੀਂ ਪਹਿਲਾਂ ਦੇਖ ਲਿਆ। ਮੈਂ ਨਿੰਬੂ ਆ ਜਿਹੜੇ ਕੱਟ ਲਏ ਆ, ਇੰਨੇ ਇੰਨੇ ਕੁ ਪੀਸ ਆ ਜਿਹੜੇ ਮੈਂ ਕੱਟ ਲਏ ਆ। ਇਹਦੇ ਵਿੱਚ ਕਿੰਨੇ ਕਿੰਨੇ ਗ੍ਰਾਮ ਆ? ਇਹ 750 ਗ੍ਰਾਮ ਨਿੰਬੂ ਆ। ਇਹਦੇ ਵਿੱਚ ਆਪਾਂ ਨੇ 100 ml ਦੇ ਕਰੀਬ ਆ ਜਿਹੜਾ ਸਰੋਂ ਦਾ ਤੇਲ ਕੱਚਾ ਲੈ ਲੈਣਾ। 1 ਕਿਲੋ ਨਿੰਬੂ ਵਿੱਚ ਆਪਾਂ ਨੇ 150 ਗ੍ਰਾਮ ਨਮਕ ਪਾਉਣਾ ਹੈ, ਇਸ ਕਰਕੇ 750 ਵਿੱਚ ਮੈਂ 110 ਗ੍ਰਾਮ ਨਮਕ ਲੈ ਲਿਆ ਤੇ 25 ਗ੍ਰਾਮ ਹਲਦੀ ਲੈ ਲਈ ਤੇ 5 ਕੁ ਗ੍ਰਾਮ ਲੈ ਲਈਆਂ ਮੈਂ ਕਾਲੀਆਂ ਮਿਰਚਾਂ, ਐਦਾਂ ਦਰਦਰੀਆਂ ਜਿਹੀਆਂ ਪੀਸ ਲਈਆਂ। ਤੇ ਥੋੜੇ ਜਿਹੇ ਮੈਂ ਚਿਲੀ ਫਲੇਕਸ ਲੈ ਲੈਣੇ, ਦੂਜੇ ਤਰ੍ਹਾਂ ਮਿਰਚ ਨਹੀਂ ਮੈਂ ਲੈਣੀ, ਬਸ ਅੰਦਾਜ਼ੇ ਨਾਲ ਹੀ ਬਿਲਕੁਲ ਘੱਟ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਮਿਕਸ ਕਰ ਲੈਣਾ। ਕੱਲੇ ਕੱਲੇ ਨਿੰਬੂ ਦੇ ਜਿਹੜਾ ਆ ਪੀਸ ਆ, ਇਹਨੂੰ ਹਲਦੀ, ਨਮਕ, ਮਿਰਚ ਸਭ ਕੁਝ ਚੰਗੀ ਤਰ੍ਹਾਂ ਲੱਗਿਆ ਹੋਣਾ ਚਾਹੀਦਾ। ਇਹ ਅਚਾਰ ਤੁਸੀਂ ਸਾਲ ਭਰ ਰੱਖੋ, 2 ਸਾਲ ਭਰ ਰੱਖੋ, ਭਾਵੇਂ ਕਿ ਆਪਾਂ ਨੇ ਇਹਦੇ ਵਿੱਚ ਆਪਾਂ ਮਿੱਠਾ ਕਹਿ ਦਿੰਦੇ ਆ, ਪ੍ਰੀਜ਼ਰਵ ਕਰਦਾ, ਪਰ ਇਹ ਅਚਾਰ ਆ ਜਿਹੜਾ ਸਾਲ ਭਰ ਕਿਵੇਂ ਰਹਿ ਸਕਦਾ। ਇਹਨੂੰ ਪ੍ਰੀਜ਼ਰਵ ਕਰਨ ਵਾਸਤੇ ਆਪਾਂ ਨੇ 1 ਕਿਲੋ ਵਿੱਚ ਆਪਾਂ 100 ml ਆ ਜਿਹੜਾ ਤੇਲ ਵਰਤਦੇ ਆ। ਇਹ ਹੁਣ ਮੈਂ 750 ਗ੍ਰਾਮ ਲਿਆ, ਇਹਦੇ ਵਿੱਚ ਮੈਂ 80 ਕੁ ml ਆ ਜਿਹੜਾ ਤੇਲ ਪਾਉਂਗੀ ਔਰ ਬਿਲਕੁਲ ਚੰਗੀ ਤਰ੍ਹਾਂ ਰਲਾ ਲੈਣਾ ਇਹਨੂੰ, ਚੰਗੀ ਤਰ੍ਹਾਂ ਮਿਕਸ ਕਰ ਲੈਣਾ ਇਹਨੂੰ। ਹਲਦੀ ਆ ਜਿਹੜੀ ਮੈਂ ਤੇ ਤਾਂ ਥੋੜੀ ਵੱਧ ਰੱਖੀ ਆ, ਤੁਸੀਂ ਘੱਟ ਵੀ ਪਾ ਸਕਦੇ ਆ, 20 ਕੁ ਗ੍ਰਾਮ ਵੀ ਪਾ ਸਕਦੇ ਆ। ਮੈਨੂੰ ਇਹ ਸੋਹਣੀ ਲੱਗਦੀ ਆ, ਜਿਵੇਂ ਜਿਵੇਂ ਬਣ ਜਾਂਦਾ ਨਾ ਫਿਰ ਅਚਾਰ ਤੇ ਪਰੌਂਠਿਆਂ ਦੇ ਨਾਲ ਥੋੜੀ ਥੋੜਾ ਪਲੱਕਣ ਆ ਜਿਹੜੀ ਜ਼ਿਆਦਾ ਆ ਜਾਂਦੀ ਆ। ਨਾਲੇ ਉਂਝ ਵੀ ਹਲਦੀ ਆ ਜਿਹੜੀ ਆਪਾਂ ਨੂੰ ਪਤਾ ਹੀ ਆ ਵੀ ਇਹ ਆਪਣੇ ਵਾਸਤੇ ਕਿੰਨੀ ਚੰਗੀ ਆ।
ਇਹਦੇ ਵਿੱਚ ਆਪਾਂ ਨੇ ਹੋਰ ਕੁਝ ਵੀ ਨਹੀਂ ਪਾਉਣਾ, ਬਸ ਇਹ ਚੰਗੀ ਤਰ੍ਹਾਂ ਰਲਿਆ ਹੋਣਾ ਚਾਹੀਦਾ ਤੇ ਇਹਨੂੰ ਹਰ ਰੋਜ਼ ਆਪਾਂ ਨੇ ਮਿਕਸ ਕਰਨਾ ਹੈ, ਹਰ ਰੋਜ਼ ਹਿਲਾਉਣਾ ਹੈ, ਜਦੋਂ ਤੱਕ ਇਹਦੇ ਜਿਹੜੇ ਛਿੱਲੜ ਆ ਨਰਮ ਨਹੀਂ ਪੈ ਜਾਂਦੇ। ਤੇ ਬਿਲਕੁਲ ਸੁੱਕੇ ਜਾਰ ਵਿੱਚ ਆਪਾਂ ਨੇ ਇਹਨੂੰ ਪਾ ਲੈਣਾ ਹੁਣ। ਤੇ ਜਾਰ ਆ ਜਿਹੜਾ ਆਪਣਾ ਬਿਲਕੁਲ ਸੁੱਕਾ ਹੋਣਾ ਚਾਹੀਦਾ ਹੈ, ਕੱਚ ਦਾ ਹੋਵੇ ਤਾਂ ਬਹੁਤ ਵਧੀਆ ਗੱਲ ਆ। ਤੇ ਆਪਾਂ ਨੇ ਬਿਲਕੁਲ ਵੀ ਜਿਵੇਂ ਪਲਾਸਟਿਕ ਨਹੀਂ ਹੁੰਦੀ, ਉਹ ਨਹੀਂ ਬਿਲਕੁਲ ਵੀ ਵਰਤਣੀ, ਕਿਉਂਕਿ ਜਿਹੜਾ ਨਮਕ ਆ ਨਾ, ਉਹ ਪਲਾਸਟਿਕ ਖਰਾਬ ਕਰਦਾ ਫਿਰ। ਇਸ ਕਰਕੇ ਸ਼ੀਸ਼ੇ ਦਾ ਹੀ ਆਪਾਂ ਨੇ ਵਰਤਣਾ। ਹਰ ਰੋਜ਼ ਇਹਨੂੰ ਹਿਲਾਉਣਾ ਹੈ, ਆਪਾਂ ਨੂੰ ਪਤਾ ਲੱਗ ਜਾਂਦਾ ਵੀ ਹੁਣ ਖਾਣ ਵਾਸਤੇ ਤਿਆਰ ਆ ਅਚਾਰ ਆ ਜਿਹੜਾ। ਜਿਵੇਂ ਜਿਵੇਂ ਆਪਾਂ ਹਰ ਰੋਜ਼ ਦਿਨ ਵਿੱਚ ਦੋ ਕੁ ਵਾਰੀ ਜ਼ਰੂਰ ਹਿਲਾਓ। ਜੇ ਤੁਹਾਡੇ ਧੁੱਪ ਆਉਂਦੀ ਹੈ ਤਾਂ ਤੁਸੀਂ ਧੁੱਪ ਵਿੱਚ ਵੀ ਰੱਖ ਸਕਦੇ ਆ, ਵੈਸੇ ਛਾਵਾਂ ਵਿੱਚ ਵੀ ਬਣ ਜਾਂਦਾ ਇਹ। ਬਹੁਤ ਸਿੰਪਲ ਜਿਹੀ ਰੈਸਪੀ ਆ ਮੰਮੀ ਦੀ, ਮੈਂ ਤੁਹਾਡੇ ਨਾਲ ਸ਼ੇਅਰ ਕਰੀ ਆ। ਪੂਰਾ ਸਾਲ ਭਰ ਆ ਜਿਹੜਾ ਇਹ ਅਚਾਰ ਬਿਲਕੁਲ ਖਰਾਬ ਨਹੀਂ ਹੁੰਦਾ। ਬਸ ਐਦਾਂ ਕਰਕੇ ਆਪਾਂ ਨੇ ਰੋਜ਼ ਇਸ ਅਚਾਰ ਨੂੰ ਹਿਲਾਉਣਾ ਹੈ। ਤੁਸੀਂ ਬਣਾ ਕੇ ਦੇਖਣਾ ਹੈ, ਕਮੈਂਟਸ ਵਿੱਚ ਜ਼ਰੂਰ ਦੱਸਣਾ ਤੁਹਾਨੂੰ ਮੇਰੇ ਅਚਾਰ ਬਣਾਉਣ ਦਾ ਤਰੀਕਾ ਕਿਹੋ ਜਿਹਾ ਲੱਗਿਆ। Cook with Jasvir ਚੈਨਲ ਨੂੰ ਕਰੋ ਲਾਈਕ, ਸਬਸਕ੍ਰਾਈਬ, ਸ਼ੇਅਰ ਤੇ ਹਾਈਪ ਵੀ ਕਰ ਦਿਓ। ਆਪਾਂ ਕਿਸੇ ਹੋਰ ਵੀਡੀਓ 'ਚ ਮਿਲਦੇ ਹਾਂ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।